ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਤੋਂ ਸ਼੍ਰੀ ਅਨੰਦਪੁਰ ਸਾਹਿਬ ਭਾਈ ਜੈਤਾ ਜੀ ਲੈ ਕੇ ਗਏ, ਇਹ ਗੱਲ ਤਾਂ ਤੁਸੀਂ ਸਾਰੇ ਜਾਣਦੇ ਹੋ। ਕੀ ਤੁਸੀਂ ਜਾਣਦੇ ਹੋ ਕਿ ਭਾਈ ਜੈਤਾ ਜੀ ਸੀਸ ਨੂੰ ਕਿਵੇਂ ਲੈ ਕੇ ਗਏ ਸਨ? ਕਿਹੜੀ ਯੋਜਨਾ ਬਣਾਈ ਗਈ ਸੀ ਜਿਸ ਤਹਿਤ ਸੀਸ ਅਤੇ ਧੜ ਚੁੱਕਿਆ ਗਿਆ ਸੀ ਤੇ ਉਸ ਯੋਜਨਾ ਵਿੱਚ ਕੌਣ-ਕੌਣ ਸ਼ਾਮਲ ਸਨ? ਭਾਈ ਜੈਤਾ ਜੀ ਨੇ ਕਿਵੇਂ ਆਪਣੇ ਪਿਤਾ ਜੀ ਦਾ ਸੀਸ ਧੜ ਤੋਂ ਅਲੱਗ ਕਰਕੇ ਗੁਰੂ ਸਾਹਿਬ ਜੀ ਦੇ ਸੀਸ ਅਤੇ ਧੜ ਦੀ ਬੇਅਦਬੀ ਹੋਣ ਤੋਂ ਰੋਕਿਆ ਸੀ? ਇਸ ਪੁੱਤਰ ਦੀ ਲਾਸਾਨੀ ਕੁਰਬਾਨੀ ਨੂੰ ਭੁਲਾਇਆ ਨਹੀਂ ਜਾ ਸਕਦਾ, ਜਿਸ ਨੂੰ 90% ਸੰਗਤ ਤਾਂ ਜਾਣਦੀ ਹੀ ਨਹੀਂ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਆਪ ਜੀ ਨੂੰ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਕਿ ਸਿੱਖ ਇਤਿਹਾਸ ਦੀਆਂ ਅਜਿਹੀਆਂ ਹੋਰ ਵੀਡੀਓਜ਼ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ।
ਵਾਹਿਗੁਰੂ।
BhaiSatiDas, BhaiMatiDas ਤੇ BhaiDiyala ਜੀ ਦੀ ਸ਼ਹੀਦੀ ਤੋਂ ਬਾਅਦ ਮੱਘਰ ਸੁਦੀ 5 ਬਿਕਰਮੀ 1732 ਸੰਨ 1675 ਨਵੰਬਰ ਮਹੀਨੇ ਦੀ 11 ਤਰੀਕ ਦਿਨ ਵੀਰਵਾਰ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਦੇ ਦਿੱਤਾ ਗਿਆ। ਕੋਤਵਾਲੀ ਦੇ ਬਾਹਰ ਇੱਕ ਨਵਾਂ ਥੜਾ ਉਸਾਰ ਦਿੱਤਾ ਗਿਆ। ਢੰਡੋਰਾ ਪਿਟਵਾ ਦਿੱਤਾ ਗਿਆ ਕਿ ਅੱਜ ਸੂਰਜ ਛਿਪਣ ਤੋਂ ਪਹਿਲਾਂ ਗੁਰੂ ਜੀ ਦਾ ਸੀਸ ਧੜ ਤੋਂ ਅਲੱਗ ਕਰ ਦਿੱਤਾ ਜਾਏਗਾ। ਸਮਾਣੇ ਦਾ ਜਲਾਲੁਦੀਨ ਉਦਾਸ ਸੀ, ਪਰ ਹੁਕਮ ਵਿੱਚ ਬੱਝਾ ਤਲਵਾਰ ਦੀ ਧਾਰ ਨੂੰ ਪਰਖ ਰਿਹਾ ਸੀ। ਗੁਰੂ ਤੇਗ ਬਹਾਦਰ ਜੀ ਥੜੇ ਉੱਪਰ ਸ਼ਾਂਤਚਿੱਤ ਬੈਠੇ ਪਾਠ ਕਰ ਰਹੇ ਸਨ। ਜਿਉਂ ਹੀ ਗੁਰਬਾਣੀ ਦਾ ਪਾਠ ਸਮਾਪਤ ਹੁੰਦਾ ਹੈ, ਗੁਰੂ ਜੀ ਸੀਸ ਨਿਵਾਉਂਦੇ ਹਨ ਤਾਂ ਜਲਾਦ ਦੇ ਕੰਬਦੇ ਹੱਥ ਉੱਪਰ ਉੱਠਦੇ ਹਨ ਤੇ ਜਲਾਲੁਦੀਨ ਆਪਣੀ ਤਲਵਾਰ ਨਾਲ ਗੁਰੂ ਜੀ ਦਾ ਸੀਸ ਧੜ ਤੋਂ ਅਲੱਗ ਕਰ ਦਿੰਦਾ ਹੈ। ਸਾਰੇ ਪਾਸੇ ਹਾਹਾਕਾਰ ਮਚ ਜਾਂਦੀ ਹੈ। ਲੋਕ ਇੱਕ ਦੂਸਰੇ ਵਿੱਚ ਵੱਜਦੇ, ਡਿੱਗਦੇ, ਢਹਿੰਦੇ ਨੱਠੇ ਜਾ ਰਹੇ ਸਨ। ਚਾਂਦਨੀ ਚੌਕ ਦੇ ਇਲਾਕੇ ਵਿੱਚ ਪਰਲੋ ਆ ਗਈ ਸੀ। ਅਚਾਨਕ ਡੱਗੇ ਦੀ ਆਵਾਜ਼ ਉੱਤੇ ਡੰਡੋਰਚੀ ਦਾ ਸ਼ਾਹੀ ਐਲਾਨ ਸੁਣਦਾ ਹੈ ਕਿ ਜੋ ਵੀ ਕੋਈ ਸ਼ਖਸ ਸਿੱਖਾਂ ਦੇ ਪੀਰ ਦਾ ਸੀਸ ਅਤੇ ਧੜ ਚੁੱਕੇਗਾ, ਉਸ ਦਾ ਵੀ ਇਹੀ ਹਸ਼ਰ ਹੋਏਗਾ। ਜੇਕਰ ਕਿਸੇ ਸਿੱਖ ਵਿੱਚ ਸਾਹਸ ਹੈ ਤਾਂ ਉਹ ਆਪਣੇ ਗੁਰੂ ਦੀ ਲਾਸ਼ ਚੁੱਕ ਲਵੇ। ਚਾਂਦਨੀ ਚੌਕ ਸੁੰਨਾ ਹੋ ਗਿਆ ਸੀ ਅਤੇ ਥੜੇ ਲਾਗੇ ਗੁਰੂ ਜੀ ਦਾ ਸੀਸ ਅਤੇ ਧੜ ਉਵੇਂ ਹੀ ਪਏ ਸਨ। ਹਨੇਰਾ ਵੱਧਦਾ ਗਿਆ ਤੇ ਬੱਦਲ ਹੋਰ ਵੀ ਸੰਘਣੇ ਹੋ ਗਏ। ਠੰਡੇ ਹਨੇਰੇ ਦੀ ਓਟ ਵਿੱਚ ਕੋਤਵਾਲੀ ਤੋਂ ਕੁਝ ਦੂਰ ਇੱਕ ਇਮਾਰਤ ਦੀ ਕੰਧ ਓਹਲੇ ਖੜੇ ਭਾਈ ਆਗਿਆ ਰਾਮ, ਸਦਾਨੰਦ ਅਤੇ ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਚੁੱਕਣ ਦੀ ਯੋਜਨਾ ਬਣਾ ਰਹੇ ਸਨ। ਇੱਥੇ ਆਪ ਜੀ ਨੂੰ ਇਹ ਦੱਸ ਦਈਏ ਕਿ ਆਗਿਆ ਰਾਮ ਭਾਈ ਜੈਤਾ ਜੀ ਦੇ ਤਾਇਆ ਜੀ, ਸਦਾਨੰਦ ਭਾਈ ਜੈਤਾ ਜੀ ਦੇ ਪਿਤਾ ਜੀ ਸਨ। ਭਾਈ ਜੈਤਾ ਜੀ ਦੇ ਪਿਤਾ ਸਦਾਨੰਦ ਵੱਲੋਂ ਯੋਜਨਾ ਇਹ ਬਣਾਈ ਗਈ ਕਿ ਜੇਕਰ ਆਪਾਂ ਗੁਰੂ ਦੀ ਦੇਹ ਨਾਲ ਕਿਸੇ ਹੋਰ ਦੀ ਦੇਹ ਵਟਾ ਲਈਏ ਤਾਂ ਅਸੀਂ ਗੁਰੂ ਜੀ ਦੇ ਸੀਸ ਦੀ ਬੇਅਦਬੀ ਹੋਣ ਤੋਂ ਬਚਾ ਸਕਦੇ ਹਾਂ।
ਫੈਸਲਾ ਹੁੰਦਾ ਹੈ ਕਿ ਹਨੇਰੀ ਰਾਤ ਹੈ, ਮੌਕਾ ਪਾ ਕੇ ਆਪਾਂ ਗੁਰਾਂ ਦੇ ਸੀਸ ਨਾਲ ਸੀਸ ਅਤੇ ਧੜ ਨਾਲ ਧੜ ਵਟਾ ਲਵਾਂਗੇ, ਗੁਰੂ ਜੀ ਦੀ ਦੇਹ ਦੀ ਬੇਅਦਬੀ ਹੋਣ ਤੋਂ ਬਚ ਜਾਏਗੀ। ਪਰ ਸਵਾਲ ਇਹ ਸੀ ਕਿ ਸੀਸ ਅਤੇ ਧੜ ਕਿੱਥੋਂ ਲਿਆਂਦਾ ਜਾਏਗਾ? ਸਦਾਨੰਦ ਜੀ ਬਣਾਈ ਹੋਈ ਯੋਜਨਾ ਤਹਿਤ ਜਵਾਬ ਦਿੰਦੇ ਹਨ ਕਿ ਮੇਰੇ ਸਰੀਰ ਨੂੰ ਵੱਢ ਕੇ ਉੱਥੇ ਸੁੱਟਿਆ ਜਾਵੇ ਤੇ ਗੁਰੂ ਦਾ ਸੀਸ ਅਤੇ ਧੜ ਚੁੱਕ ਕੇ ਲਿਆਂਦਾ ਜਾਵੇ। ਪਰ ਭਾਈ ਜੈਤਾ ਜੀ ਅਤੇ ਆਗਿਆ ਰਾਮ ਇਹ ਕਰਨ ਤੋਂ ਇਨਕਾਰ ਕਰ ਦਿੰਦੇ ਹਨ ਅਤੇ ਭਾਈ ਜੈਤਾ ਜੀ ਇਹ ਉਪਕਾਰ ਖੁਦ ਕਰਨ ਬਾਰੇ ਆਖਦੇ ਹਨ। ਉਹ ਆਪਣੀ ਕੁਰਬਾਨੀ ਦੇਣ ਲਈ ਤਿਆਰ ਹੋ ਜਾਂਦੇ ਹਨ, ਪਰ ਅੱਗੋਂ ਸਦਾਨੰਦ ਜੀ ਆਖਦੇ ਹਨ ਕਿ ਜੈਤੇ ਪੁੱਤਰ, ਮੇਰੇ ਸਰੀਰ ਵਿੱਚ ਹੁਣ ਉਹ ਤਾਕਤ ਨਹੀਂ ਰਹੀ, ਗੁਰੂ ਜੀ ਦਾ ਸੀਸ ਅਨੰਦਪੁਰ ਲੈ ਕੇ ਜਾਵੇਗਾ ਕੌਣ? ਕੌਣ ਹੈ ਅਜਿਹਾ ਨਿਡਰ, ਅਜਿਹਾ ਯੋਧਾ? ਗੁਰੂ ਜੀ ਪ੍ਰਤੀ ਤੇਰੇ ਪ੍ਰੇਮ, ਤੇਰੀ ਸ਼ਰਧਾ ਦਾ ਮੈਨੂੰ ਇਲਮ ਹੈ, ਇਸ ਕਰਕੇ ਆਖ ਰਿਹਾ ਹਾਂ, ਅਨੰਦਪੁਰ ਤੱਕ ਸੀਸ ਨੂੰ ਸਤਿਕਾਰ ਸਹਿਤ ਤੇਰੇ ਤੋਂ ਬਿਨਾਂ ਹੋਰ ਕੋਈ ਨਹੀਂ ਲਿਜਾ ਸਕਦਾ। ਇਸ ਕੰਮ ਲਈ ਤੈਨੂੰ ਜਿਉਂਦਾ ਰਹਿਣਾ ਪਏਗਾ। ਜੇ ਗੁਰੂ ਨਾਨਕ ਦੀ ਮਿਹਰ ਸਦਕਾ ਇਹ ਕੰਮ ਨੇਪਰੇ ਚੜ੍ਹ ਗਿਆ ਤਾਂ ਬਾਲ ਗੋਬਿੰਦ ਰਾਏ ਦੀ ਹਿਫਾਜ਼ਤ ਤੇਰੇ ਤੋਂ ਵੱਧ ਹੋਰ ਕੌਣ ਕਰ ਸਕਦਾ ਹੈ? ਪਰ ਅੱਗੋਂ ਜੈਤਾ ਜੀ ਆਖਦੇ ਹਨ ਕਿ ਮੈਂ ਪਿੱਤਰਘਾਤੀ ਕਿਵੇਂ ਬਣ ਸਕਦਾ ਹਾਂ? ਪਰ ਆਗਿਆ ਰਾਮ ਦੇ ਭਾਈ ਜੈਤਾ ਜੀ ਨੂੰ ਸਮਝਾਉਣ ਤੇ ਉਹ ਤਿੰਨੋਂ ਜਣੇ ਗੁਰੂ ਜੀ ਦੀ ਲਾਸ਼ ਦੇ ਨੇੜੇ ਤੱਕ ਪੁੱਜਣ ਵਿੱਚ ਸਫਲ ਹੋ ਜਾਂਦੇ ਹਨ। ਕੋਤਵਾਲੀ ਅੰਦਰ ਘੁੱਪ ਹਨੇਰਾ ਹੈ। ਗਸ਼ਤ ਕਰਦਾ ਪਹਿਰੇਦਾਰ ਕਾਫੀ ਦੂਰ ਤੱਕ ਚਲਿਆ ਜਾਂਦਾ ਹੈ। ਕੰਧਾਂ ਦੀ ਓਟ ਲੈਂਦਿਆਂ ਸਦਾਨੰਦ ਆਪਣੇ ਪੁੱਤਰ ਜੈਤੇ ਨੂੰ ਵਾਰ ਕਰਨ ਲਈ ਆਖਦਾ ਹੈ ਤਾਂ ਅੱਗੋਂ ਭਾਈ ਜੈਤਾ ਜੀ ਆਖਦੇ ਹਨ ਕਿ ਉਹਨਾਂ ਤੋਂ ਇਹ ਸਭ ਨਹੀਂ ਹੋ ਸਕਦਾ। ਇਹ ਸੁਣ ਕੇ ਸਦਾਨੰਦ ਜੀ ਆਪਣੀ ਕਿਰਪਾਨ ਮਿਆਨ ਵਿੱਚੋਂ ਕੱਢ ਕੇ ਆਪਣੀ ਗਰਦਨ ਉੱਪਰ ਘਾਤਕ ਵਾਰ ਕਰਦੇ ਹਨ ਤੇ ਅਗਲੇ ਹੀ ਪਲ ਜ਼ਮੀਨ ਉੱਪਰ ਡਿੱਗੇ ਸਦਾਨੰਦ ਜੀ ਤੜਫਣ ਲੱਗਦੇ ਹਨ। ਆਗਿਆ ਰਾਮ ਦੇ ਕਹਿਣ ਤੇ ਭਾਈ ਜੈਤਾ ਜੀ ਮੁਕਤੀ ਦੇ ਲਈ ਆਪਣੇ ਪਿਤਾ ਜੀ ਦਾ ਸੀਸ ਇੱਕ ਵਾਰ ਨਾਲ ਧੜ ਨਾਲੋਂ ਅਲੱਗ ਕਰ ਦਿੰਦੇ ਹਨ। ਆਗਿਆ ਰਾਮ ਸਦਾਨੰਦ ਦੀ ਕਮਰ ਨਾਲ ਬੱਧੀ ਚਾਦਰ ਖੋਲ੍ਹ ਕੇ ਉਸ ਦਾ ਸਿਰ ਚਾਦਰ ਵਿੱਚ ਲਪੇਟ ਕੇ ਚੁੱਕ ਲੈਂਦਾ ਹੈ ਤੇ ਆਪਣੀ ਚਾਦਰ ਵਿੱਚ ਭਾਈ ਜੈਤਾ ਜੀ ਆਪਣੇ ਪਿਤਾ ਜੀ ਦੇ ਸੀਸ ਨੂੰ ਸੰਭਾਲ ਲੈਂਦਾ ਹੈ। ਦੋਨੋਂ ਜਣੇ ਆਗਿਆ ਰਾਮ ਅਤੇ ਭਾਈ ਜੈਤਾ ਜੀ ਹਨੇਰੇ ਦੀ ਆੜ ਵਿੱਚ ਖੂਹ ਲਾਗੇ ਥੜੇ ਕੋਲ ਪਈ ਗੁਰੂ ਦੀ ਲਾਸ਼ ਦੇ ਨੇੜੇ ਪਹੁੰਚਣ ਦੇ ਯਤਨ ਕਰਦੇ ਹਨ ਤੇ ਆਗਿਆ ਰਾਮ ਆਪਣੇ ਭਰਾ ਸਦਾਨੰਦ ਦਾ ਸੀਸ ਚਾਦਰ ਵਿੱਚ ਲਪੇਟੀ ਖੜਾ ਹੈ ਅਤੇ ਦੂਜੇ ਪਾਸੇ ਭਾਈ ਜੈਤਾ ਜੀ ਆਪਣੇ ਪਿਤਾ ਦਾ ਧੜ ਮੋਢਿਆਂ ਉੱਪਰ ਚੁੱਕੀ ਖੜਾ ਹੈ। ਭਾਈ ਜੈਤਾ ਜੀ ਆਪਣੇ ਤਾਇਆ ਜੀ ਤੋਂ ਪਿਤਾ ਜੀ ਦਾ ਸੀਸ ਫੜ ਕੇ ਚੀਤੇ ਦੀ ਫੁਰਤੀ ਤੇ ਹੁਸ਼ਿਆਰੀ ਨਾਲ ਆਪਣੇ ਪਿਤਾ ਸਦਾਨੰਦ ਦਾ ਸਿਰ ਰੱਖ ਕੇ ਗੁਰੂ ਜੀ ਦਾ ਸੀਸ ਚੁੱਕ ਲੈਂਦਾ ਹੈ ਅਤੇ ਉਸ ਤੋਂ ਬਾਅਦ ਆਪਣੇ ਪਿਤਾ ਜੀ ਦਾ ਧੜ ਰੱਖ ਕੇ ਗੁਰੂ ਤੇਗ ਬਹਾਦਰ ਜੀ ਦੇ ਧੜ ਦੀ ਅਦਲਾ ਬਦਲੀ ਕਰ ਲੈਂਦਾ ਹੈ। ਇਸ ਉਪਰੰਤ ਫੈਸਲਾ ਕੀਤਾ ਜਾਂਦਾ ਹੈ ਕਿ ਗੁਰੂ ਜੀ ਦਾ ਸੀਸ ਅਨੰਦਪੁਰ ਲਈ ਰਵਾਨਾ ਕੀਤਾ ਜਾਏਗਾ ਅਤੇ ਗੁਰੂ ਜੀ ਦੇ ਧੜ ਦਾ ਸੰਸਕਾਰ ਇੱਥੇ ਹੀ ਕੀਤਾ ਜਾਏਗਾ। ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਲੈ ਕੇ ਅਨੰਦਪੁਰ ਲਈ ਰਵਾਨਾ ਹੋ ਜਾਂਦੇ ਹਨ ਅਤੇ ਗੁਰੂ ਜੀ ਦੇ ਧੜ ਦਾ ਸੰਸਕਾਰ ਲੱਖੀ ਸ਼ਾਹ ਵਣਜਾਰਾ ਆਪਣੇ ਘਰ ਨੂੰ ਅੱਗ ਲਗਾ ਕੇ ਕਰ ਦਿੰਦਾ ਹੈ। ਅਨੰਦਪੁਰ ਸਾਹਿਬ ਪਹੁੰਚਣ ਤੇ ਗੁਰੂ ਗੋਬਿੰਦ ਰਾਏ ਭਾਈ ਜੈਤਾ ਜੀ ਨੂੰ ਆਪਣੀ ਬੁੱਕਲ ਵਿੱਚ ਲੈਂਦੇ ਹਨ। ਭਾਈ ਜੈਤਾ ਜੀ ਆਖਦੇ ਹਨ ਕਿ ਇਸ ਰੰਗਰੇਟੇ ਸੇਵਕ ਦੀ ਆਪਣੇ ਚਰਨਾਂ ਵਿੱਚ ਥਾਂ ਬਣਾਈ ਰੱਖਣੀ। ਗੁਰੂ ਜੀ ਇਹ ਸੁਣ ਕੇ ਗੋਬਿੰਦ ਰਾਏ ਜੀ ਆਖਦੇ ਹਨ ਕਿ ਰੰਗਰੇਟਾ ਨਹੀਂ ਜੈਤਿਆ, ਤੂੰ ਤਾਂ ਗੁਰਾਂ ਕਾ ਬੇਟਾ ਹੈ, ਜੋ ਤੂੰ ਸਾਹਸ ਵਿਖਾਇਆ ਹੈ ਇਹ ਤਾਂ ਜਬ ਤੱਕ ਸੰਸਾਰ ਹੈ ਤਬ ਤੱਕ ਯਾਦ ਰੱਖਣ ਵਾਲਾ ਹੈ। ਆਖ ਕੇ ਗੋਬਿੰਦ ਰਾਏ ਜੈਤੇ ਨੂੰ ਫਿਰ ਆਪਣੇ ਨਾਲ ਘੁੱਟ ਲੈਂਦੇ ਹਨ। ਇਸ ਤਰ੍ਹਾਂ ਭਾਈ ਜੈਤਾ ਜੀ ਆਪਣੇ ਪਿਤਾ ਜੀ ਦਾ ਬਲੀਦਾਨ ਦੇ ਕੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਤੇ ਧੜ ਦੀ ਬੇਅਦਬੀ ਹੋਣ ਤੋਂ ਬਚਾ ਲੈਂਦੇ ਹਨ। ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਹੋਰ ਸੰਗਤ ਵੀ ਇਸ ਇਤਿਹਾਸ ਤੋਂ ਜਾਣੂ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।